ਵਾਦੀਆਂ ਦੇ ਵਿੱਚ ਘੁੰਮਣ ਜਾ ਰਹੇ ਪਰਿਵਾਰ ਨੂੰ ਰਸਤੇ ਦੇ ਵਿੱਚ ਹੀ ਮੌਤ ਆਈ ਹੈ। ਪਰਿਵਾਰ ਦੇ ਪੰਜ ਮੈਂਬਰ ਜਿਹੜੇ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਘੁੰਮਣ ਦੇ ਲਈ ਨਿਕਲੇ ਸੀ, ਪਰ ਰਸਤੇ ਦੇ ਵਿੱਚ ਇੱਕ ਰੇਤ ਦੇ ਨਾਲ ਭਰਿਆ ਹੋਇਆ ਟਿੱਪਰ ਖੜਾ ਸੀ ਤੇ ਗੱਡੀ ਸਿੱਧਾ ਜਾ ਕੇ ਪਿੱਛੋਂ ਉਸ ਟਿੱਪਰ ਦੇ ਹੇਠਾਂ ਵੜ ਜਾਂਦੀ ਹੈ, ਜਿਸ ਕਰਕੇ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਮੌਤ ਹੋ ਜਾਂਦੀ ਹੈ, ਜਦਕਿ ਦੋ ਮੈਂਬਰ ਗੰਭੀਰ ਰੂਪ ਦੇ ਨਾਲ ਜ਼ਖਮੀ ਹੁੰਦੇ ਨੇ। ਮ੍ਰਿਤਕ ਮੈਂਬਰਾਂ ਦੇ ਵਿੱਚ ਇੱਕ ਛੋਟਾ ਬੱਚਾ ਵੀ ਸ਼ਾਮਲ ਸੀ। ਤਾਂ ਇਹ ਪਰਿਵਾਰ ਗੋਰਖਪੁਰ ਤੋਂ ਨੈਨੀਤਾਲ ਘੁੰਮਣ ਦੇ ਲਈ ਨਿਕਲਿਆ ਸੀ, ਤਾਂ ਜਿਵੇਂ ਹੀ ਯੂਪੀ ਦੇ ਸ਼ਾਹਜਹਾਂਪੁਰ ਦੇ ਵਿੱਚ ਪਹੁੰਚਿਆ ਤਾਂ ਉੱਥੇ ਜੰਮੂਕਾ ਚੌਂਕ ਸੀ, ਉਸ ਚੌਂਕ ਦੇ ਵਿੱਚ ਇੱਕ ਰੇਤ ਦੇ ਨਾਲ ਭਰਿਆ ਹੋਇਆ ਟਿੱਪਰ ਖੜਿਆ ਸੀ, ਤਾਂ ਉਸ ਟਿੱਪਰ ਦੇ ਨਾਲ ਟੱਕਰ ਹੋ ਜਾਂਦੀ ਹੈ। ਟਿੱਪਰ ਦੇ ਪਿੱਛੋਂ ਜਾ ਕੇ ਇਹ ਗੱਡੀ ਸਿੱਧਾ ਜਾ ਕੇ ਅੰਦਰ ਵੜਦੀ ਹੈ, ਜਿਸ ਕਰਕੇ ਤਿੰਨ ਮੈਂਬਰਾਂ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ, ਜਦਕਿ ਦੋ ਮੈਂਬਰ ਨੇ ਜਿਹੜੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਉਸ ਭਿਆਨਕ ਹਾਦਸੇ ਦੀਆਂ, ਜਿੱਥੇ ਇਸ ਹਾਦਸੇ ਦੇ ਵਿੱਚ ਤਿੰਨ ਪਰਿਵਾਰਕ ਮੈਂਬਰਾਂ ਦੀ ਮੌਤ ਹੋਈ ਹੈ। ਤਾਂ ਇਹ ਪਰਿਵਾਰ ਗੋਰਖਪੁਰ ਤੋਂ ਨੈਨੀਤਾਲ ਘੁੰਮਣ ਦੇ ਲਈ ਨਿਕਲਿਆ ਸੀ, ਤਾਂ ਜਿਵੇਂ ਹੀ ਯੂਪੀ ਦੇ ਸ਼ਾਹਜਹਾਂਪੁਰ ਦੇ ਵਿੱਚ ਪਹੁੰਚਿਆ ਤਾਂ ਰੇਤ ਦੇ ਭਰੇ ਹੋਏ ਇੱਕ ਟਿੱਪਰ ਦੇ ਨਾਲ ਇਸ ਦੀ ਟੱਕਰ ਹੋ ਜਾਂਦੀ ਹੈ। ਤਾਂ ਰੇਤ ਦੇ ਨਾਲ ਭਰਿਆ ਹੋਇਆ ਟਿੱਪਰ ਸੀ, ਜਿਸ ਦੇ ਪਿੱਛੇ ਇਹ ਗੱਡੀ ਜਾ ਕੇ ਲੱਗਦੀ ਹੈ ਤੇ ਤਿੰਨ ਮੈਂਬਰਾਂ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਤਾਂ ਗੱਡੀ ਦੇ ਪਰਖਚੇ ਤੱਕ ਨੇ ਜਿਹੜੇ ਉੱਡ ਗਏ, ਗੱਡੀ ਆ ਜਿਹੜੀ ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕੀ। ਭਿਆਨਕ ਹਾਦਸੇ ਦੀਆਂ ਤਸਵੀਰਾਂ ਤੋਂ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਭਿਆਨਕ ਇਹ ਹਾਦਸਾ ਰਿਹਾ ਹੋਵੇਗਾ। ਇਸ ਹਾਦਸੇ ਦੇ ਵਿੱਚ ਤਿੰਨ ਪਰਿਵਾਰਕ ਮੈਂਬਰਾਂ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਤਾਂ ਨੈਨੀਤਾਲ ਘੁੰਮਣ ਦੇ ਲਈ ਇਹ ਪਰਿਵਾਰ ਨਿਕਲਿਆ ਹੋਇਆ ਸੀ, ਪਹਾੜਾਂ ਦੇ ਵਿੱਚ ਘੁੰਮਣ ਜਾਣਾ ਸੀ, ਖੂਬਸੂਰਤ ਵਾਦੀਆਂ ਦੇ ਵਿੱਚ ਆਨੰਦ ਮਾਣਨ ਜਾਣਾ ਸੀ, ਪਰ ਰਸਤੇ ਦੇ ਵਿੱਚ ਹੀ ਪਰਿਵਾਰ ਦੇ ਤਿੰਨ ਮੈਂਬਰਾਂ ਨੂੰ ਮੌਤ ਮਿਲ ਜਾਂਦੀ ਹੈ, ਕਿਉਂਕਿ ਰੇਤ ਦੇ ਭਰੇ ਹੋਏ ਟਿੱਪਰ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ ਤੇ ਟੱਕਰ ਦੇ ਦੌਰਾਨ ਤਿੰਨ ਮੈਂਬਰਾਂ ਦੀ ਮੌਤ, ਜਦਕਿ ਦੋ ਮੈਂਬਰ ਨੇ ਜਿਹੜੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਜਿਹੜੀ ਕਾਰ ਹੈ ਉਹ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੀ ਹੈ, ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਤਾਂ ਇਸ ਕਾਰ ਦੇ ਨਾਲ ਤਿੰਨ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਚਲੇ ਗਈ। ਦੋ ਲੋਕ ਨੇ ਜਿਹੜੇ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ, ਕਿਉਂਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਹੋਏ ਨੇ।